ਇਹ ਹੈਗਾ ਜੀ ਹਰਪ੍ਰੀਤ, ਅੰਮ੍ਰਿਤਪਾਲ ਦਾ ਵੱਡਾ ਭਰਾ, ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ, ਇਹ ਖਾਂਦਾ ਪੀਂਦਾ। ਹੁਣ ਤੁਸੀਂ ਇਹ ਵੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਇਹ ਦੋ ਤਿੰਨ ਚੀਜ਼ਾਂ ਕਿ ਇਹ ਝੂਠ ਕਿੰਨੇ ਹੱਥ ਦੀ ਸਫਾਈ ਨਾਲ ਬੋਲਦੇ ਆ। ਇਹ ਵੇਖ ਲਿਓ, ਪਹਿਲਾਂ ਤਾਂ ਵੇਖੋ, ਮੈਨੂੰ ਲੱਗਦਾ ਤਰੀਕਾ ਵੇਖੋ ਸਾਰਾ, ਫਿਰ ਤੌਰ ਤਰੀਕਾ ਫਿਰ ਤੁਹਾਡੇ ਸਮਝ ਆਊ। ਹੋ ਗਈ ਵੀਡੀਓ ਪੂਰੀ?
ਇੱਕ ਦੁਬਾਰਾ ਚਲਾ ਦਿਓ।
ਇਹ ਨਾ ਅਖੀਰ 'ਚ ਫੋਟੋ ਦੇਖੋ ਦੀ, ਬਿਲਕੁਲ ਫੇਸ ਤੁਹਾਨੂੰ ਕਲੈਰਿਟੀ ਨਾਲ ਆਜੂ। ਵੀਡੀਓ ਮੈਂ ਭੇਜ ਦੂੰ ਕਿਸੇ ਨੂੰ, ਕੱਲ ਕਹਿ ਦੇਣਗੇ ਇਹ ਤਾਂ ਫੇਸ ਹੀ ਹੋਰ ਹੈ। AI 'ਚ ਫੇਸ ਵੀ ਕਿਵੇਂ ਫਿੱਟ ਹੋ, ਉਹ ਨਹੀਂ ਸਮਝ ਆਈ। ਮਗਰ ਕੁਝ ਕਰ ਸਕਦੇ, ਜਦੋਂ ਮਰੇ ਮੁੱਕਰੇ ਦਾ ਤਾਂ ਇਲਾਜ ਕੋਈ ਨਹੀਂ ਭਾਈ। ਉਹ ਲਾ ਰਿਹਾ ਜੀ, ਕੀ ਲਾ ਰਿਹਾ? ਮੈਂ ਨਾ ਇਹ ਗੱਲ ਹੁਣ ਹੋ ਗਈ ਜੀ, ਵੇਖ ਲਈ, ਹੋ ਗਈ ਤਸੱਲੀ ਕਿ ਹਲੇ ਵੇਖਣੀ? ਮੈਂ ਇਹ ਗੱਲ ਤੁਹਾਡੇ ਸਾਹਮਣੇ ਤਾਂ ਲਿਆਉਣ ਲਈ ਮਜਬੂਰ ਹੋਇਆ। ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰੱਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ ਆ। ਵੈਸੇ ਤਾਂ ਹੁਣ ਕੋਰਟਾਂ 'ਚ ਤਸੱਲੀ ਹੋ ਗਈ ਆ, ਮਗਰ ਮੈਂ ਮਾਨੂੰ ਤਾਂ ਇਲਾਜ ਕੋਈ ਨਹੀਂ। ਫਿਰ ਮੈਂ ਮਨ 'ਚ ਸੋਚਿਆ, ਯਾਰ ਗੁਰੂ ਦਾ ਸਿੱਖ ਹੈ, ਅੰਮ੍ਰਿਤਧਾਰੀ ਸਿੰਘ ਹੈ, ਕੰਮ ਵੇਖੋ ਇਹਨਾਂ ਦੇ ਕਿਹੋ ਜਿਹੇ ਆ। ਆਪ ਦੇ ਘਰ 'ਚ ਮਤਲਬ ਸ਼ਰੇਆਮ ਮੈਂ ਅੱਜ ਕਹਿ ਰਿਹਾ, ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ, ਨਾ, ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ, ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ, ਮਗਰ ਉਹਨੂੰ ਕਵਰ, ਕਿਉਂਕਿ ਇਹ ਬਾਣਾ ਪਾ ਲਿਆ ਸੀ, ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋਂ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਇਹ ਤੋਂ। ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ, ਤਾਂ ਜਿਹੜੀ ਦਲਜੀਤ ਕਲਸੀ ਆ, ਉਹ ਦੂਜੇ ਦੀ ਆ, ਕੀ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ, ਕਿ ਉਹ ਟ੍ਰੈਮਾਡੋਲ 'ਚ, ਮੈਂ ਨਹੀਂ ਕਹਿ ਰਿਹਾ ਭਾਈ, ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਹੋ। ਇਹ ਤਾਂ ਤੁਹਾਡੇ ਸਾਥੀ ਕਹਿ ਰਹੇ ਆ, ਆਹ ਜਿਹੜੇ ਹਰੀਨੌ ਵਾਲੇ ਵੀ ਤੁਹਾਡੇ ਸਾਥੀ ਸਨ। ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ, ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ। ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾਹ ਰਿਹਾ, ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ, ਗਾਤਰਾ ਪਾ ਲਿਆ, ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ। ਉੱਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ। ਤੁਹਾਡੀ ਹਰਕਤਾਂ ਵੇਖੋ, ਝੂਠ ਕਿਸ ਕਿਸਮ ਦਾ ਬੋਲਦੇ ਹੋ। ਧਿਆਨ ਨਾਲ ਸੁਣਿਓ, ਮੈਂ ਉਹ ਵੀਡੀਓ ਵਿਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ, ਉਹ ਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ, ਉਹ ਸੁਣੋ ਜੀ।
ਨਿਊਜ਼ ਚੈਨਲਾਂ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹ ਕੱਲ੍ਹ ਇੱਥੋਂ ਤਕਰੀਬਨ 1 ਵਜੇ ਦੇ ਲਾਗੇ ਜਾਂ 12 ਤੋਂ 1 ਦੇ ਵਜੇ ਗਏ ਇੱਥੋਂ ਘਰੋਂ, ਇੱਥੇ ਰਈਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉੱਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਜੇ ਸਾਡੇ ਵਾਸਤੇ ਵੀ ਜਾਣਕਾਰੀ, ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ, ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ, ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੁੱਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ, ਇਹ ਤਾਂ ਬਹੁਤ ਮੇਰੇ ਖਿਆਲ ਘਿਨਾਉਣੀ ਹਰਕਤ ਹੈ ਇਹਨਾਂ ਦੇ। ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ। ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਪਹਿਲਾਂ ਵੀ ਦਰਜ ਕਰਦੀ ਆ। ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ, ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ, ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ। ਕੁਛ
ਮੈਂ ਕਿਉਂ ਵਿਖਾ ਰਿਹਾ ਜੀ ਤੁਹਾਨੂੰ ਇਹਨੂੰ ਤੇ ਅੰਮ੍ਰਿਤਪਾਲ ਦੀ ਮਾਤਾ ਨੂੰ ਪਤਾ ਇਸ ਮਸਲੇ ਦਾ। ਉੱਥੇ ਆਲੇ ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿਤੇ ਅੰਡਰਕਵਰ ਬਣ ਕੇ ਜਾਇਓ, ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ, ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅੰਮ੍ਰਿਤਪਾਲ ਦਾ ਇਹ ਭਰਾ। ਮਤਲਬ ਇਹ ਨਸ਼ਾ ਛਡਾਉਣਾ ਨਹੀਂ, ਇਹ ਤਾਂ ਇੱਕ ਢੋਂਗ ਉੱਤੋਂ ਰਚਿਆ ਜਾਂਦਾ, ਐਂਟੀ ਪੰਥਿਕ ਫੋਰਸਿਸ। ਮਤਲਬ ਜਿੱਥੇ ਗੱਲ ਆ ਜੇ ਉੱਥੇ ਗੱਲ ਨੂੰ ਹੋਰ ਪੰਥ ਵੱਲ ਨੂੰ ਲੈ ਜਾਓ। ਚਿੱਟਾ ਤੁਹਾਡਾ ਮੁੰਡਾ ਪੀਵੇ ਸ਼ਰੇਆਮ ਡਰੱਗ ਦੇ। ਔਰ ਇਹ ਅੱਜ ਨਹੀਂ, ਸੁਖਪ੍ਰੀਤ ਨੇ 21 ਦੀ ਗੱਲ ਕੀਤੀ ਆ, ਉਸ ਆਡੀਓ 'ਚ 21 'ਚ ਕਲੀਅਰ ਹੋ ਰਿਹਾ। ਮੁੰਡਾ ਤੁਹਾਡਾ ਗੱਲ ਕਰੇ ਕਿ ਜਿਹੜੀ ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ ਉਹਦੇ 'ਚ ਮੇਰਾ ਹਿੱਸਾ, ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਹਾ। ਮਤਲਬ ਲੁਟੇਰੇ ਠੱਗ ਅਸਲ 'ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਦੀ ਵੀ ਤੋਹੀਨ ਕਰਦੇ, ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ। ਹਰਕਤਾਂ ਤਾਂ ਫੂਲੇ ਵਾਲੀਆਂ ਨੇ ਇਹਨਾਂ ਦੀਆਂ। ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਹੋ ਤੁਸੀਂ। ਬਿਲਕੁਲ ਗਲਤ ਕੰਮ, ਪੁੱਠੇ ਸਿੱਧੇ ਕੰਮ ਤੇ ਤੁਸੀਂ ਇਹ ਸੰਤਾਂ ਨੂੰ, ਉਹਨਾਂ ਨੂੰ ਜਾਣਬੁੱਝ ਕੇ ਅਸੀਂ ਕਵਰ ਦੇ ਦਿਆਂਗੇ ਸਾਰੀ ਗੱਲ ਦਾ, ਉਹ ਕੰਮ ਹੈ। ਔਰ ਇੱਥੇ ਕਿਵੇਂ ਤੁਸੀਂ ਅੰਮ੍ਰਿਤਧਾਰੀ ਸਿੰਘ ਹੋ ਕੇ ਇੰਨਾ ਝੂਠ ਬੋਲ ਰਹੇ ਹੋ? ਕੀ ਇਹ ਜਾਇਜ਼ ਹੈ? ਤੁਸੀਂ ਸੁਖਪ੍ਰੀਤ ਨੂੰ, ਜਿਨ੍ਹਾਂ ਨੇ ਤੁਹਾਡੇ ਮੁੰਡੇ ਨਾਲ, ਗੁਰਪ੍ਰੀਤ ਤੇ ਸੁਖਪ੍ਰੀਤ ਨੇ ਕੀ ਗਲਤੀ ਹੈ ਉਹਨਾਂ ਦੀ? ਤੁਹਾਨੂੰ ਐਕਸਪੋਜ਼ ਕੀਤਾ ਕਿਉਂਕਿ ਤੁਸੀਂ ਗਲਤ ਰਾਹ ਚੱਲ ਪਏ ਸੀ, ਉਹਨਾਂ ਨੂੰ ਝੂਠ ਦੱਸਣਾ ਸ਼ੁਰੂ ਕਰਤਾ। ਜਿਹੜਾ ਤੁਹਾਨੂੰ ਐਕਸਪੋਜ਼ ਕਰਦਾ ਉਹ ਐਂਟੀ ਪੰਥ ਹੋ ਜਾਂਦਾ ਤੇ ਉਹ AI ਹੋ ਜਾਂਦੀ ਆ ਜਾਂ ਝੂਠ ਹੋ ਜਾਂਦਾ। ਮੈਂ ਤਾਂ ਤੁਹਾਨੂੰ ਇਹ ਚੀਜ਼ਾਂ ਵਿਖਾ ਰਿਹਾ ਕਿ ਕਿੱਥੇ ਇੱਕ ਗੱਲ ਤੇ ਜਦੋਂ ਹੁਣ ਇੱਕ ਕਿਸੇ ਨੇ ਸਵਾਲ ਕੀਤਾ, ਉਹ ਦੂਜੀ ਵੀਡੀਓ ਵਿਖਾਈ, ਆਹ ਜਿਹੜੀ ਉਹ ਦਿਖਾਈ, ਕਿਹੜੇ ਕਿਹੜੀ ਆਪਾਂ ਗੱਡੀ ਆ ਕੇ ਲਈ ਆ, ਇੱਕ ਹੋਰ ਉਹ ਦਿਖਾਤੀ ਉਹ ਸਾਰੀ ਜਿਹ 'ਚ ਕਿਸੇ ਨੇ ਇਹਨਾਂ ਨੂੰ ਪੁੱਛਿਆ ਕਿ ਜੀ ਹੁਣ ਤੁਸੀਂ ਦੱਸੋ ਕਿ ਤੁਸੀਂ ਵੱਖਰੇ ਸੂਬੇ ਦੀ ਗੱਲ ਕਰਦੇ ਹੋ, ਤੇ ਮਾਤਾ ਜੀ ਕਹਿੰਦੇ ਨਾ, ਉਹ ਤਾਂ ਸੂਬੇ ਦਾ ਮੁੱਦਾ ਹੀ ਨਹੀਂ ਕੋਈ। ਮਤਲਬ ਹਰ ਗੱਲ ਤੇ ਤੁਸੀਂ ਯੂ ਟਰਨ, ਹਰ ਗਲਤੀ ਤੁਹਾਡਾ ਝੂਠ ਹੈ ਤੇ ਲੈਨੇ ਆਪ ਹੋ ਜ਼ਿੰਮੇਵਾਰ, ਤੁਸੀਂ ਦੂਜੇ ਨੂੰ ਠਹਿਰਾਉਂਦੇ। ਹੁਣ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਨੇ ਗੁਰਪ੍ਰੀਤ ਹਰੀਨੌ ਦੇ ਮਰਡਰ ਵਾਸਤੇ ਦੋ ਬੰਦਿਆਂ ਦਾ ਵਰਤੋਂ ਕੀਤੀ ਆ, ਅਨਮੋਲਪ੍ਰੀਤ ਸਿੰਘ ਤੇ ਨਵਜੋਤ ਨੀਟਾ। ਇਹ ਦੋ ਸ਼ੂਟਰ ਨੇ। ਇਹ ਦੋਵੇਂ ਸ਼ੂਟਰ ਜਿਹੜੇ ਇਹਨਾਂ ਦੇ ਸਾਥੀ ਆ, ਆ ਡਰੱਗ ਐਡਿਕਟ ਹੈ, ਇਹ ਐਸਟੈਬਲਿਸ਼ਡ ਹੈ, ਉਹ ਡਰੱਗ ਐਡਿਕਟ ਨੇ। ਤੁਹਾਡੇ ਸੰਪਰਕ 'ਚ ਭਾਈ ਕਿਵੇਂ ਆਏ? ਤੁਸੀਂ ਉਹਨਾਂ ਨੂੰ ਵਰਤਿਆ ਥਰੂ ਅਰਸ਼ ਡੱਲਾ ਇਹਨੂੰ ਮਾਰਨ ਵਾਸਤੇ ਗੁਰਪ੍ਰੀਤ ਹਰੇ ਨੇ। ਉਹਨਾਂ ਨੇ ਜਾ ਕੇ ਆ ਦੂਜੀ ਕਿਲਿੰਗ, ਉਹ ਦਿਖਾ ਜਸਵੰਤ ਵਾਲੀ ਕਿਲਿੰਗ, ਇਹਨਾਂ ਨੇ ਜਾ ਕੇ ਦੂਜੀ ਕਿਲਿੰਗ ਕੀਤੀ। ਤੁਹਾਡੇ ਸਾਥੀ ਹੈ ਕਿਹੋ ਜਿਹੇ ਲੋਕ? ਆ ਜਸਵੰਤ ਗਿੱਲ ਦੀ ਵੀਡੀਓ ਹੈ ਜਿਹੜੀ ਮੱਧ ਪ੍ਰਦੇਸ਼ ਸ਼ੂਟ ਆਊਟ ਕੀਤਾ ਇਹ। ਇਹਦੇ ਚ ਡੀਜੀਪੀ ਸਾਹਿਬ ਨੇ 13 ਨਵੰਬਰ 2024 ਨੂੰ ਖੁਲਾਸਾ ਕੀਤਾ, Dalla's henchmen Navjot and Anmolpreet, residents of Barnala, were caught near Mohali Sunday and two pistols were seized from them. They were arrested for the killing of Sikh activist Gurpreet Harinaut in Faridkot last. And it was during their interrogation that cops realized that they had carried out the Gwalior murder as well. Investigators revealed that the accused also killed Jaswant Singh Gill on November 7, 2024 in Gwalior under directions from Arsh Dalla, the Punjab DGP said. Gill shooting was captured on CCTV, ਜਿਹੜੀ ਮੈਂ ਤੁਹਾਨੂੰ ਵਿਖਾਤੀ ਹੈ। ਹੁਣ ਮੈਂ ਇਹ ਤਰਸੇਮ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜੇ ਚਿੱਟੇ ਖਾਣ ਦੇ ਪੀਣ ਦੇ ਆਦੀ ਤਾਂ ਘਰ 'ਚ ਬਿਠਾਏ ਆ, ਖਵਾਉਂਦੇ ਵੀ ਹੋਣੇ। ਇਹ ਉੱਤੋਂ ਹੀ ਡਰਾਮਾ ਸਾਰਾ। ਘਰ ਦੇ ਅੰਦਰ ਤਾਂ ਕੀ ਚੱਲ ਰਿਹਾ, ਤੁਹਾਡਾ ਮੁੰਡਾ ਕੀ ਕਰ ਰਿਹਾ, ਤੁਹਾਨੂੰ ਚੰਗੀ ਭਲੀ ਭਾਂਤੀ ਪਤਾ। ਫੇਰ ਤੁਸੀਂ ਝੂਠ ਬੋਲੋ ਉਸ ਗੱਲ ਤੇ। ਔਰ ਸਰਕਾਰ ਨੇ ਅੱਜ ਤੱਕ ਕੀ ਕੀਤਾ ਤੁਸੀਂ? ਮੈਂ ਵੇਖੋ, ਪਿਛਲੀ ਵਾਰੀ ਮੈਂ ਪ੍ਰੈਸ ਕਾਨਫਰੰਸ ਕੀਤੀ, ਤੁਹਾਨੂੰ ਸਪਸ਼ਟ ਕਿਹਾ ਕਿ ਮੈਂ ਐਨਐਸਏ, ਮੈਨੂੰ ਲੱਗਦਾ ਤੁਸੀਂ ਸਵਾਲ ਪੁੱਛਿਆ ਸੀ ਜੀ ਐਨਐਸਏ ਵਾਲਾ, ਮੈਨੂੰ ਕਿਹਨੇ ਪੁੱਛਿਆ? ਇਸਾਰ ਸਾਹਿਬ ਉੱਥੇ ਬੈਠੇ ਸਨ ਇੱਕ, ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਐਨਐਸਏ ਦੇ ਹੱਕ 'ਚ ਹੋ ਜਾਂ ਆਪਾ ਦੇ? ਮੈਂ ਕਿਹਾ ਬਿਲਕੁਲ, ਮੈਂ ਉਹਦੇ ਉਲਟਾ, ਨਹੀਂ ਲੱਗਣੇ ਚਾਹੀਦੇ। ਸਰਕਾਰ ਤਾਂ ਮਦਦ ਕਰ ਰਹੀ ਹੈ, bhagwant mann ਇਹਦੀ ਮਦਦ ਤੇ ਹੋਇਆ, ਕਿਉਂਕਿ ਕੇਸ ਤਾਂ ਕੋਈ ਚੱਲ ਹੀ ਨਹੀਂ ਰਿਹਾ। ਸੁਖਪ੍ਰੀਤ ਹਰੀਨੌ ਕੇਸ ਦਾ ਅਖੀਰ 'ਚ ਜ਼ੀਰੋ ਰਿਜ਼ਲਟ, ਕਿਉਂਕਿ ਵਕੀਲ ਵੀ ਥ੍ਰੈਟਨਡ ਨੇ। ਵਕੀਲਾਂ ਨੂੰ ਆ ਗਿਆ ਕਿ ਤੁਹਾਨੂੰ ਮਾਰਾਂਗੇ। ਜਿਹੜੇ ਉਹਨਾਂ ਦੇ ਵਕੀਲ ਸਾਹਿਬ ਨੇ ਸਿਮਰਨਜੀਤ ਸਿੰਘ, ਉਹਨੇ ਡੀਜੀਪੀ ਸਾਹਿਬ ਨੂੰ ਚਿੱਠੀ ਦੇ ਚੁੱਕੇ ਆ ਕਿ ਮੈਨੂੰ ਇੰਨੀ ਥ੍ਰੈਟ ਹੈ। ਸੁਖਪ੍ਰੀਤ ਔਨ ਰਿਕਾਰਡ ਆ ਕੇ ਕਹਿ ਗਿਆ। ਜਿਹੜੇ ਬਾਹਰ ਜਿਹੜੇ ਲੋਕ ਸੀ, ਜਿਹੜੇ ਇਹਦੇ ਪਹਿਲਾਂ ਸੰਪਰਕ ਸਨ, ਮਤਲਬ ਨੈਸ਼ਨਲੀ, ਇੰਟਰਨੈਸ਼ਨਲੀ ਸਾਰੀ ਜਗ੍ਹਾ ਇਹ ਖੂਨੀ ਖੇਡ ਖੇਡਿਆ ਜਾ ਰਿਹਾ। And who are behind this? Gangsters ਔਰ ਡਰੱਗ ਐਡਿਕਟਸ। ਹਾਲ ਤਾਂ ਵੇਖ ਲਓ ਕੀ ਚੱਲ ਰਿਹਾ। ਸੋ ਇਹ ਸਾਰਾ ਕੁਝ ਤੁਹਾਡੇ ਅੱਗੇ ਲਿਆਉਣਾ ਤੇ ਨਾਲ ਆ ਉਹ ਵੀਡੀਓ ਵੀ ਵਿਖਾ ਦੇ ਜਿਹਦਾ bhagwant mann ਸਟੇਜ ਤੇ ਬਿਠਾਉਂਦਾ। ਇਹ ਬੰਦਾ ਉਹ ਹੈ ਆ, ਕੀ ਨਾਂ ਯਾਰ ਇੱਕ ਤਾਂ ਮੈਂ ਤੁਹਾਨੂੰ, ਪੰਗੂ। ਇਹ ਪੰਗੂ ਘੱਟ ਹੈ, ਪੰਗੂ ਵੱਧ ਹੈ, ਪੰਗੇ ਵੱਧ ਲੈਂਦਾ। ਅੱਜ ਦੀ ਕੁਛ ਖਾਈ ਵਿਖਾ ਆ ਹੈ ਆ ਵੇਖ ਲਿਓ, ਸਰੈਂਡਰ ਕੌਣ ਕਰਾ ਰਿਹਾ ਸੀ ਉਦਣ। ਆ ਲੋ, ਆਓ ਦੇਖੋ, ਸਲਾਹ ਵੇਖੋ ਕਿੱਡੀ ਦੇਣ ਡਿਆ ਉਹਨੂੰ।
ਹੁਣ ਮੈਨੂੰ ਇੱਕ ਗੱਲ ਦੱਸ ਦਿਓ, ਇੱਕ ਪਾਸੇ ਤੁਸੀਂ ਜਿਸ ਬੰਦੇ ਤੇ ਭਗਵੰਤ ਮਾਨ ਸਰਕਾਰ ਤੀਜੀ ਵਾਰੀ ਟਾਡਾ ਲਾ ਰਹੀ ਆ, ਅੱਜ ਜਤਿੰਦਰ ਭੰਗੂ ਆ ਤੁਹਾਡੀ ਸਟੇਜ ਤੇ ਬੈਠਾ, ਵਿਖਾਈ ਉਹ ਫੋਟੋ ਇੱਕ ਤਾਂ, ਆ ਤੁਹਾਡੀ ਸਟੇਜ ਤੇ ਬੈਠਾ ਕੀ ਕਰ ਰਿਹਾ? ਅੱਜ ਮੇਰਾ ਕੰਮ ਇਹ ਵੀ ਸੀ, ਜਿਹੜਾ ਫਿਕਸਡ ਮੈਚ ਚੱਲ ਰਿਹਾ ਨਾ ਇੱਥੇ ਲੋਕਾਂ ਨੂੰ ਮੂਰਖ ਬਣਾਉਣ ਦਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਢਾਹ ਲਾਉਣ ਦਾ ਜਾਂ ਕਮਜ਼ੋਰ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਪਲੈਨਿੰਗ ਹੈ, ਉਹ ਕਿਵੇਂ ਸੀਐਮ ਹਾਊਸ ਤੋਂ ਚੱਲਦੀ ਆ ਜਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਚੱਲਦੀ ਆ, ਮੈਂ ਉਹ ਦਿਖਾ ਰਿਹਾ ਤੁਹਾਨੂੰ। ਇਹ ਕਿੱਥੇ ਉਹ ਗ੍ਰੀਨ ਕਾਰਡ ਨਹੀਂ ਹੁੰਦਾ ਅਮਰੀਕਾ ਦਾ, ਕਿਤੇ ਗ੍ਰੀਨ ਕਾਰਡ ਤਾਂ ਨਹੀਂ ਕਿ ਬਾਕੀ ਕੇਸਾਂ ਤੋਂ ਬਚਾਅ ਹੋ ਜਾਊਗਾ, ਉੱਥੇ ਤੈਨੂੰ ਬਿਠਾਈ ਰੱਖਾਂਗਾ। ਔਰ ਉੱਥੋਂ ਫੋਨ ਖੜਕਦੇ ਆ। ਹੁਣ ਮੇਰੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਵੀ ਬੜੇ ਫੋਨ ਖੜਕਣ ਲੱਗ ਪਏ ਡਿਬਰੂਗੜ੍ਹ ਤੋਂ ਕਿ ਕੀ ਕਰਨ ਲੱਗਿਆ ਅੱਜ ਮਜੀਠੀਆ। ਮੈਂ ਤਾਂ ਤੁਹਾਨੂੰ ਤਰਸੇਮ ਸਿੰਘ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਨਾ ਛੇੜੋ ਮਜੀਠੀਏ ਨੂੰ, ਆਪਦਾ ਕੰਮ ਕਰੋ। ਜੇ ਮੈਨੂੰ ਇਸ ਤਰ੍ਹਾਂ ਕੀਤਾ ਤੇ ਹਲੇ ਤਾਂ ਮੈਂ ਹਲੇ ਵੀ ਤੁਹਾਨੂੰ ਕਹਿ ਰਿਹਾ ਕਿ ਹੁਣ ਵੀ ਚੁੱਪ ਕਰ ਜਾ। ਅੱਜ ਸ਼ਾਮ ਨੂੰ ਜੇ ਬੋਲੇ ਤਾਂ ਮੈਨੂੰ ਮਜਬੂਰ ਨਾ ਕਰ ਦਿਓ, ਮੈਂ ਕੁਝ ਹੋਰ ਲਿਆ ਕੇ ਫੇਰ ਦਿਖਾ ਦੂੰ। ਮੈਂ ਨਹੀਂ ਤੁਹਾਡੇ ਮੂੰਹ ਲੱਗਣਾ ਚਾਹੁੰਦਾ, ਤੁਹਾਡਾ ਖੇਡ ਮੈਂ ਵੇਖ ਰਿਹਾ। ਔਰ ਜਿਹੜੇ ਜਿਹੜੇ punjab police ਦੇ ਅਫਸਰ ਭਗਵੰਤ ਮਾਨ ਦੇ ਆਖੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇ ਵਾਲੇ ਨੂੰ ਮਾਰਿਆ ਤੇ ਕਿਹੜੀ ਜੇਲ੍ਹ 'ਚ ਸੀ? ਦਿੱਲੀ ਦੀ ਜੇਲ੍ਹ 'ਚ। ਦਿੱਲੀ ਦੇ ਜੇਲ੍ਹ ਦੇ ਪ੍ਰਬੰਧ ਉਦੋਂ ਕਿਹਦੇ ਕੋਲ ਸੀ? ਆਮ ਆਦਮੀ ਪਾਰਟੀ ਕੋਲ। ਸੋ ਇਹ ਕਿਹੜਾ ਖੇਡ ਚੱਲ ਰਿਹਾ ਵਿਦ ਗੈਂਗਸਟਰਸ, ਇਹ ਤੁਹਾਡੇ ਸਾਹਮਣੇ ਬੇਨਕਾਬ ਕਰਨਾ ਬੜਾ ਜ਼ਰੂਰੀ ਸੀ।
ਅੱਛਾ, ਇਹ ਵੀਡੀਓ ਰੋਡੇ ਪਿੰਡ ਦੀ ਹੈ ਕਿ?
ਆ ਜਿਹੜਾ ਭੰਗੂ ਨਾਲ ਖੜਾ, ਜਦੋਂ ਸਰੈਂਡਰ ਦੀ ਹੈ, ਹਾਂ, ਜਦੋਂ ਸਾਰਾ ਫਿਕਸਡ ਮੈਚ ਹੋਇਆ ਅਫਸਰਾਂ ਨਾਲ, ਐਸਐਸਪੀ ਸਾਹਿਬ ਮਜੀਠਾ ਲੈਣ ਗਏ ਉੱਥੇ। ਹੁਣ ਦੇਖੋ, ਰੋਡੇ 'ਚ ਸਰੈਂਡਰ, ਜਿਹੜਾ 2 ਮਹੀਨੇ ਕਿੱਥੇ ਰਿਹਾ ਇਹ? ਉਹ ਦਿਖਾਈ, ਉਹ ਜਿਹੜਾ ਘੜੂਕੇ ਜਿਹੇ 'ਚ ਭੱਜਦਾ ਉਹ ਟੈਂਪੂ 'ਚ। ਹਾਂ, ਉਹ ਤਾਂ ਦਿਖਾਉਣਾ, ਉਹ ਦਿਖਾਈ, ਉਹ ਟੈਂਪੂ 'ਚ ਭੱਜਦਿਆਂ ਨੇ। ਵੱਡਾ ਕਹਿੰਦਾ ਮੈਂ ਸੰਤ ਜਰਨੈਲ ਸਿੰਘ ਦੀ ਜੇ ਉਹਨਾਂ ਦੀ ਫੋਟੋ ਲਾਉਣਾ, ਫਿਰ ਉਹਨਾਂ ਵਾਂਗੂ ਹਿੰਮਤ ਵੀ ਵਿਖਾਉਂਦਾ। ਉਹਨਾਂ ਤਾਂ ਟੈਂਕਾਂ, ਤੋਪਾਂ, ਗੋਲਿਆਂ ਅੱਗੇ ਨਹੀਂ, ਸਰਕਾਰਾਂ ਅੱਗੇ ਨਹੀਂ ਸੀਸ ਝੁਕਿਆ, ਤੇ ਤੂੰ ਉੱਥੇ ਕਦੇ you tempo 'ਚ ਭੱਜ ਰਿਹਾ, ਕਦੇ ਕਿੱਥੇ ਭੱਜ ਰਿਹਾ, ਕਦੇ ਕਿੱਥੇ ਭੱਜ ਰਿਹਾ, ਕਦੇ ਜੀਨ ਪਾ ਲੈਂਦਾ ਸੀ, ਕਦੇ ਕੁਛ ਪਾ ਲੈਂਦਾ। ਮੈਂ ਤਾਂ ਉਦੋਂ ਨਾ ਬੋਲਿਆ, ਮੈਂ ਕਿਹਾ ਹੁਣ ਕੀ ਭੱਜਦੇ ਨੂੰ ਕੀ ਕਹਿਣਾ। ਨਾ ਮੇਰੇ ਵਰਗੇ ਨੂੰ ਛੇੜੋ, ਆਪਦਾ ਕੰਮ ਕਰੋ। ਔਰ ਸਾਹ ਤਰਸੇਮ ਸਿੰਘ ਜੀ, ਜਿਹੜਾ ਗੰਦ ਦੀ ਸਫਾਈ ਘਰੋਂ ਕਰੋ ਪਹਿਲਾਂ। ਆ ਜਿਹੜਾ ਉੱਤੋਂ ਮਖੌਟਾ ਪਾਇਆ ਨਾ ਝੂਠ ਦਾ, ਜਿਹੜਾ ਦਿਖਾਵਾ ਕਰਦੇ ਹੋ ਅੰਮ੍ਰਿਤਧਾਰੀ ਦਾ, ਉਹ ਨਹੀਂ ਹੋ ਤੁਸੀਂ ਅੰਦਰੋਂ। ਜੇ ਹੁੰਦੇ ਤੇ ਸੱਚ ਬੋਲਦੇ। ਕਿ ਤੁਸੀਂ ਅਸੀਂ ਕਿਸੇ ਨੂੰ ਕੀ ਜ਼ਿੰਮੇਵਾਰ ਠਹਿਰਾਈਏ? ਸਾਡੇ ਤਾਂ ਆਪਦੇ ਆ ਘਰਾਂ 'ਚ ਕੀ ਹਾਲਾਤ ਬਣੇ ਪਏ ਆ। ਇਸ ਲਈ ਆ ਵੀਡੀਓ ਇੱਕ ਸਰਕਾਰੀ ਮੁਲਾਜ਼ਮ ਦੀ, ਜਿਹਨੇ who has sworn by the constitution ਉਹਨੇ ਸਿੱਧੇ ਕਿਹਾ ਕਿ ਮੈਂ 50 ਬੰਦੇ ਮਾਰੇ ਆ ਭੰਗੂ ਨੇ, ਚਾਰ ਹੋਰ ਮਾਰੂੰਗਾ, ਹਾਲੇ ਚਾਰ ਰਹਿ ਗਏ ਆ, ਮੈਂ ਬੰਮ ਚਲਾਇਆ, ਪਤਾ ਨਹੀਂ ਕੀ ਕੁਝ ਕੀਤਾ। ਹਾਲੇ ਤੱਕ ਸਰਕਾਰ ਉਹਨੂੰ ਅਰੈਸਟ ਕਿਉਂ ਨਹੀਂ ਕਰ ਰਹੀ? ਅਰੈਸਟ ਤਾਂ ਦੂਰ ਦੀ ਗੱਲ ਹੈ, ਉਹਨੂੰ ਨਾਲ ਸੀਐਮ ਦੇ ਬਿਠਾ ਰਹੀ ਹੈ। ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ ਕਿ ਚੱਲ ਕੀ ਰਿਹਾ। ਦਾਲ 'ਚ ਕੁਝ ਕਾਲਾ ਨਹੀਂ, ਦਾਲ ਹੀ ਕਾਲੀ ਹੋਈ ਖੜੀ ਹੈ ਇੱਥੇ। ਬੜਾ ਖਤਰਨਾਕ ਖੇਡ ਖੇਡਿਆ ਜਾ ਰਿਹਾ। ਔਰ ਆਹ ਵੇਖੋ, ਆਹ ਉਸ ਦਿਨ ਦੀ ਖਬਰ ਆ ਜਿਸ ਦਿਨ "On the run for over a month, Amritpal Singh arrested, sent to jail in Assam." ਨਾਲ ਕੌਣ ਖੜਾ? ਆ ਭੰਗੂ ਖਲੋਤਾ। ਕੀ ਚੱਲ ਕੀ ਰਿਹਾ? Understand the politics. ਉੱਤੋਂ ਉੱਤੋਂ ਲਾ ਕੱਲੇ ਅੱਜ ਦੀ ਖਬਰ ਲਾਈ ਤੇ ਗਾਂਹ ਚਲੇਗਾ। ਜਿਹੜਾ ਘੋਖ ਕਰੋ ਕਿ ਹੋ ਕੀ ਰਿਹਾ। How can the Chief Minister share a stage? ਇੱਕ ਪਾਸੇ ਤੁਸੀਂ ਐਨਐਸਏ ਲਾਉਨੇ, ਯੂਆਪਾ ਲਾਉਨੇ, ਦੂਜੇ ਪਾਸੇ ਸਟੇਜ ਸ਼ੇਅਰ ਕਰਦੇ ਹੋ ਉਹਦੇ ਮੈਂਟਰ ਨਾਲ। ਚੱਲ ਕੀ ਰਿਹਾ ਇੱਥੇ ਪੰਜਾਬ 'ਚ? ਤੇ ਬਾਰਡਰ ਸਟੇਟ ਹੈ, ਇੰਡੋ ਪਾਕ ਬਾਰਡਰ ਦੇ ਸਟੇਜ ਤੇ ਕਿਸੇ ਕੀ ਸਮਝਦੇ ਹੋ ਕਿ ਸ਼ਾਂਤੀ ਬਣੀ ਰਹਿ ਜੂਗੀ? ਇਹ ਬੰਬ ਬਲਾਸਟ ਜਿਹੜੇ ਹੋ ਰਹੇ ਆ ਥਾਣਿਆਂ 'ਚ, ਐਵੇਂ ਉਹਨੂੰ ਵਿਚਾਰੇ ਨੂੰ, ਆ ਬਾਜਵਾ ਸਾਹਿਬ ਨੂੰ ਵਿਚਾਰੇ ਨੂੰ ਤੰਗ ਕਰੀ ਜਾਂਦੇ। ਮੈਨੂੰ ਤਾਂ ਲੱਗਦਾ ਇਹਦੀ 8 ਘੰਟੇ ਪੁੱਛ ਗਿੱਛ ਕਰੋ ਭਗਵੰਤ ਮਾਨ ਦੀ ਤੇ ਬਹੁਤ ਕੁਝ ਨਿਕਲ ਆਊ ਕਿ ਚੱਲ ਕੀ ਰਿਹਾ ਇੱਥੇ। ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਲਗਾਤਾਰ ਹੀ ਸੋਸ਼ਲ ਮੀਡੀਆ ਤੇ ਜਿਹੜੀਆਂ ਤੁਸੀਂ ਪਿਛਲੀ ਵਾਰ ਵੀ ਰਿਲੀਜ਼ ਕੀਤੀਆਂ ਸੀਗੀਆਂ, AI ਦਾ ਰੌਲਾ ਪੈ ਰਿਹਾ ਹੈਗਾ। ਕੀ ਤੁਸੀਂ ਚੈਲੰਜ ਕਰਦੇ ਹੋ ਵੀ ਜਿਹੜਾ AI ਦੀ ਜਗ੍ਹਾ ਕੋਰਟ ਦੇ ਵਿੱਚ ਇਹਨਾਂ ਨੂੰ ਐਸਟੈਬਲਿਸ਼ ਕਰ ਲਿਆ ਜਾਵੇ?
ਮੇਰਾ ਵੀਰ, AI ਹੁਣ ਪਹਿਲਾਂ ਪੁੱਛ ਲਿਓ, ਅੰਮ੍ਰਿਤਪਾਲ ਇੰਟੈਲੀਜੈਂਸ ਦੀ ਗੱਲ ਕਰ ਰਿਹਾ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰ? ਜਿਹਦੇ ਨਾਲ ਗੱਲ ਹੋ ਰਹੀ ਹੈ ਉਹ ਆਪ ਮੰਨਣ ਡਿਆ। ਸੁਖਪ੍ਰੀਤ ਹਰੀ ਨੂੰ ਉਹ ਕਹਿ ਰਿਹਾ, ਮੈਂ ਉਹਦਾ ਹੀ ਨਾਂ ਲਿਆ ਸੀ ਨਾ, ਉਹ ਤਾਂ ਆਪ ਔਨ ਰਿਕਾਰਡ ਆ ਗਿਆ ਤੁਹਾਡੇ ਸਾਹਮਣੇ। ਔਰ ਦੂਜੀ ਆਡੀਓ ਤੂੰ ਪੂਰੀ ਥੋੜੀ ਹੋਰ ਸੁਣਾ ਉਹਦੇ 'ਚ, ਉਹ ਤੁਹਾਨੂੰ ਮੈਂ ਸੁਣਾਉਣੀ ਹੈ ਆਪ ਦੇ ਮੁੰਡਿਆਂ ਬਾਰੇ ਕਿ ਉਹ ਕਿੱਡੇ ਵੱਡੇ ਡਿਫਾਲਟਰ ਨੇ। ਤਰਸੇਮ ਸਿਉਂ ਦੀ ਉਹ ਆਡੀਓ ਤੁਸੀਂ ਸੁਣ ਲਓ, ਸੁਖਪ੍ਰੀਤ ਸਿਉਂ ਦੀ, ਮੈਂ ਤਾਂ ਨਹੀਂ ਬਣਾਈ। ਕਿਹੜਾ ਆਪਦੇ ਮੁੰਡੇ ਦਾ ਲਾਇਕ ਬੱਚਾ ਹੋਵੇ ਤੇ ਕੋਈ ਕਹਿੰਦਾ ਆਪਦੇ ਨਿਆਣਿਆਂ ਬਾਰੇ ਜੇ ਇਸ ਤਰੀਕੇ ਦੇ ਲਫ਼ਜ਼? ਵੈਸੇ ਪਬਲਿਕਲੀ ਕਹਿਣਗੇ ਭਾਈ ਸਾਹਿਬ, ਤੇ ਉਹਨੂੰ ਜਿਹੜੀ ਦੁਨੀਆ ਭਰ ਦੀ ਗਾਲ ਕੱਢੀ ਜਾਂਦੇ। ਹੁਣ ਕਿਹੜੀ ਗੱਲ ਮੰਨਾਂ ਮੈਂ ਸੱਚੀ ਹੈ? ਇਹ ਤਾਂ ਹੈ ਨਹੀਂ ਕਿ ਉਦੋਂ ਭੂਤ ਵੜਿਆ ਸੀ ਤੇ ਹੁਣ ਕੋਈ ਹੋਰ ਵੜ ਗਿਆ ਅੰਦਰ ਹੈ। ਬਈ ਜਿਹੜਾ ਦਿਖਾਵਾ ਹੈ ਨਾ, ਬਚੋ ਇਹ ਤੋਂ। ਆ ਵਿਖਾ ਦੇ, ਸੁਣਾ ਦੇ ਫਿਰ। ਵੈਸੇ ਸੁਣਾਉਣੀ ਤਾਂ ਨਹੀਂ ਚਾਹੀਦੀ, ਥੋੜੀ ਤੁਸੀਂ ਟੀ ਟੀ ਲਾ ਦਿਓ ਗਾਂਹ ਜਾਣ ਵੇਲੇ, ਮੁੜ ਕੇ ਕਹੋਗੇ ਕੀ ਕੁਝ ਤੁਰਿਆ ਜਾਂਦਾ। ਮੈਂ ਤੁਹਾਨੂੰ ਤਾਂ ਸੁਣਾ ਰਿਹਾ, ਮੇਰੇ ਕੋਲ ਵੀ ਐਜ਼ it is I ਹੈ ਤੇ ਮੈਂ ਵੀ ਐਜ਼ it is ਹੀ ਚਲਾ ਰਿਹਾ। ਗਾਂਹ ਤੁਸੀਂ ਬੁਲਾਉਣ ਵੇਲੇ ਟੀ ਟੀ ਕਰ ਦਿਓ ਮਾੜੀ ਜੀ, ਨਹੀਂ ਤਾਂ ਐਵੇਂ ਨੁਕਸਾਨ ਹੋ ਸਕਦਾ। ਸੁਣਾ ਦੇ ਯਾਰ ਤੂੰ।
ਫਿਰ ਇਹ ਦੱਸੋ, ਉਹ ਬੈਂਕ ਡਕੌਇਟੀ ਅੱਜ ਤੱਕ ਉਹ ਸੋਨਾ ਨਹੀਂ ਲੱਭਿਆ। ਉਹ ਜਿਹੜਾ ਸਭ ਤੋਂ ਵੱਡੇ ਸੋਨੇ ਦੀ ਲੁੱਟ ਮੰਨੀ ਗਈ ਸੀ ਉਹ ਲੁਧਿਆਣੇ ਚੋਂ, ਅੱਜ ਤੱਕ ਉਹ ਸੋਨਾ ਨਹੀਂ ਲੱਭਿਆ। ਇਹਨੂੰ ਪਤਾ ਆ ਭਗਵੰਤ ਮਾਨ ਦੇ ਯਾਰ ਨੂੰ, ਆ ਠੱਗ ਨੂੰ, ਅੰਮ੍ਰਿਤਪਾਲ ਨੂੰ। ਲਿਆਓ ਭਾਈ, ਉਹਨੂੰ ਪੁੱਛੋ ਕਿੱਥੇ ਹੈ, ਲਿਆਓ, ਜਿਹਦਾ ਸੋਨਾ ਮੋੜ ਦਿਓ। ਹਾਂ, ਰੇੜੀ ਵਾਲੀ ਤਾਂ ਵਿਖਾਤੀ। ਉਹ ਆ ਵੇਖੋ, ਆ ਵੇਖ, ਲੱਗਦਾ ਫਿਲਮ ਸਟਾਰ ਕਿ ਨਹੀਂ? ਮੇਰੇ ਤਾਂ ਇਹ ਕੰਮ ਹੀ ਹੋਰ ਹੀ ਨੇ। ਮੈਂ ਤਾਂ ਚੁੱਪ ਰਹਿਣਾ ਚਾਹੁੰਦਾ। ਅੱਜ ਵੀ ਕਹਿਣਾ, ਬਾਪੂ ਆ ਜੋੜੇ ਹੱਥ ਤੇਰੇ ਅੱਗੇ, ਨਾ ਛੇੜ ਮਜੀਠੀਏ ਨੂੰ। ਜੇ ਹੋਰ ਹੁਣ ਜੇ ਬੋਲਿਆ ਨਾ, ਮੈਂ ਸਵੇਰੇ ਫੇਰ ਛੱਡੂ ਇੱਕ, ਪਹਿਲਾਂ ਹੀ ਦੱਸ ਰਿਹਾ। ਨਹੀਂ ਤਾਂ ਨਹੀਂ, ਨਹੀਂ ਤਾਂ ਛੱਡਿਆ। ਮੈਂ ਕੀ, ਮੈਨੂੰ ਕੀ ਲੋੜ ਹੈ ਜੀ ਕਿਸੇ ਬਾਰੇ ਕਹਿਣ ਦੀ? ਤੁਸੀਂ ਆਪ ਦਾ ਕੰਮ ਕਰੋ, ਮੈਂ ਆਪ ਦਾ ਕਰੂੰਗਾ। ਐਵੇਂ ਇੱਕ ਇਹਨਾਂ ਦਾ ਘੋਰ, ਉਹ ਮੈਂ ਵੇਖਿਆ ਕੱਲ ਪਰਸੋਂ, ਉਹ ਪਤਾ ਨਹੀਂ ਕਿਹੜਾ, ਮੈਂ ਤਾਂ ਉਹਨਾਂ ਦੀ ਸ਼ਕਲ ਨਹੀਂ ਪਛਾਣ 'ਚ ਆਉਂਦੀ ਸੀ, ਘੋਰ ਲੱਗਿਆ ਹੋਏਗਾ, ਪਤਾ ਨਹੀਂ ਕੀ ਕਹਾਣੀਆਂ ਪੇਸ਼ ਕਰੀ ਗਿਆ। ਤੁਸੀਂ ਪਾਉਣੀਆਂ ਕਹਾਣੀਆਂ, ਮੈਂ ਦੇਣਾ ਪ੍ਰੂਫ। ਮੈਂ ਕੋਈ ਗੱਲ ਬ੍ਰਦਰ ਅੱਜ ਤੱਕ ਕਿਸੇ ਬਾਰੇ ਵੀ without proof, without evidence, and ਇੱਕ ਤੋਂ ਨਹੀਂ, ਸੋਰਸ ਤੋਂ, ਇੱਕ ਤੋਂ ਬਾਅਦ ਦੂਜਾ। ਮੇਰੇ ਸੂਤਰ ਕਹੇ ਐਵੇਂ ਸਮਝ ਲਏ ਤੁਸੀਂ? ਇੱਕ ਸੂਤਰ ਦੂਜੇ ਤੇ ਨਿਗਾਹ ਰੱਖਦਾ, ਦੂਜਾ ਤੀਜੇ ਤੇ ਰੱਖਦਾ, ਚਾਰ ਸੂਤਰ ਜਦ ਗੱਲ ਕਰਦੇ ਫੇਰ ਮੈਂ ਤੁਹਾਡੇ ਅੱਗੇ ਲਿਆ ਕੇ ਕੋਈ ਚੀਜ਼ ਰੱਖਦਾ। ਉਹ ਸੁਣਾ ਦੇ ਥੋੜੀ ਜਿਹੀ, ਸੁਣ ਲਿਓ ਹੁਣ। ਇਹ ਤਰਸੇਮ ਸਿਉਂ ਕੀ ਕਹਿ ਰਿਹਾ ਆਪਦੇ, ਜਿਹਨੂੰ ਹੁਣ ਅੱਜ ਕੱਲ ਜਦੋਂ ਤੁਹਾਡੇ ਅੱਗੇ ਹੁੰਦਾ ਤਾਂ ਭਾਈ ਸਾਹਿਬ, ਭਾਈ ਦਾ ਤਾਂ ਬਹੁਤ ਸਤਿਕਾਰਯੋਗ ਲਫ਼ਜ਼ ਹੈ, ਉਹਦੇ ਲਈ ਹਰਕਤ ਕਰਤੂਤ ਚਾਹੀਦੀ ਹੈ ਕੋਈ। ਇਸ ਤਰ੍ਹਾਂ ਥੋੜੀ ਕਿ ਤੁਸੀਂ ਕਹਿਤਾ ਤੇ ਬਣ ਗਏ। ਇਹ ਉਹਦੀ ਕਿਰਪਾ ਚਾਹੀਦੀ ਹੈ ਸੱਚੇ ਪਾਤਸ਼ਾਹ।
ਮੇਰੀ ਸੋਚ ਹੋਰ ਹਿਸਾਬ ਦੀ ਸੀ, ਪਰ ਇਹਨਾਂ ਨੇ ਮੇਰਾ ਬੇੜਾ ਹੀ ਗਰਕ ਕਰ ਦਿੱਤਾ ਮੇਰਾ ਸਾਰਾ। ਮੈਂ ਕਮ ਸੇ ਕਮ 2,10,000 ਦਰਾਮ ਕੋਲੋਂ ਕਿਸੇ ਦੂਜੇ ਬੰਦੇ ਕੋਲ ਲੈ ਕੇ ਲਾਇਆ ਇਹ 'ਚ ਟਰਾਂਸਪੋਰਟ 'ਚ, ਉਹ ਵੀ ਦਬਾਤਾ ਇਹਨਾਂ ਨੇ। ਇਹਨਾਂ ਨੇ ਕੁੜੀ ਆ ਕਹਿੰਦੇ ਮੇਰਾ ਤੇ ਮੈਂ ਤੇ 40 ਸਾਲ ਇੱਥੇ ਜ਼ਿੰਦਗੀ 'ਚ ਬਾਹਰ ਰਹਿ ਕੇ ਕੱਟੇ ਆ, ਕਦੀ ਕਿਸੇ ਕੋਲ ਕੋਈ ਨਹੀਂ ਵਿਖਾਈ, ਕਿਸੇ ਦਾ 1 ਰੁਪਈਆ ਨਹੀਂ ਕਿ ਕੋਈ ਕਹਦੇ ਬੰਦਾ ਵੀ ਜ਼ਿੰਦਗੀ ਵਿੱਚ।
ਬਾਬਾ ਜੀ, ਇਸੇ ਗੱਲ ਕਰਕੇ ਮੈਂ ਤੁਹਾਨੂੰ ਫੋਨ ਸ਼ਰਮੋ ਸ਼ਰਮੀ ਨਹੀਂ ਕਰਦਾ ਸੀਗਾ ਵੀ ਚਲੋ ਤੁਸੀਂ ਮੈਨੂੰ ਪਤਾ।
ਇਹ ਕਰਕੇ ਮੈਂ ਤੇ ਹੁਣ ਇਹ ਏਡੇ ਇਹਨਾਂ ਨੇ ਮੈਨੂੰ ਨਾ ਜਲੀਲ ਕਰ ਦਿੱਤਾ ਵੀ ਮੈਂ ਹੁਣ।
ਹਾਲੇ ਵੀ ਕੱਟ ਤੀ ਤੂੰ। ਚਲੋ ਮਨਾ ਕਰ ਰਹੇ, ਤੁਸੀਂ ਆਪ ਸੁਣ ਲਿਓ ਤੇ ਅੱਗੇ ਟੀ ਟੀ ਕਰਕੇ ਸੁਣਾ ਦਿਓ। ਉਹ ਜਿੰਨੀਆਂ ਗਾਲਾਂ ਮੈਨੂੰ ਲੱਗਦਾ ਆਪਦੇ ਨਿਆਣਿਆਂ ਨੂੰ ਕੱਢਣ ਡਿਆ, ਉਹ ਨਹੀਂ ਤਾਂ ਕੋਈ ਨਹੀਂ ਕੱਢਦਾ ਹੁੰਦਾ। ਸਾਨੂੰ ਕੱਢਣ ਵਾਲੇ ਨੂੰ ਸ਼ਰਮ ਆ ਜਾਂਦੀ ਆ, ਮਗਰ ਬਾਪੂ ਜੀ ਨੂੰ ਨਹੀਂ ਆ ਰਹੀ। ਪਤਾ ਕਿ ਕਿੱਡੇ ਵੱਡੇ ਡਿਫਾਲਟਰ ਨੇ। ਕੰਮ ਦੇ ਹੋਣ ਤੇ ਨਾ ਕੱਢੇ ਨਾ, ਕਿ ਚੰਗਾ ਨਿਆਣਾ ਹੋਵੇ ਉਹਨੂੰ ਕੋਈ ਬਾਪੂ ਨਹੀਂ ਕੱਢਦਾ, ਮਗਰ ਜਦੋਂ ਹੋਵੇ ਉਹ ਜਿਵੇਂ ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ, ਤੇ ਬਾਪੂ ਵੀ ਫਿਰ ਇੱਕ ਵਾਰੀ ਭੜਕ ਪਿਆ ਤੇ ਸੱਚ ਸੁੱਚ ਬੋਲ ਗਿਆ ਮਾੜਾ ਮੋਟਾ। ਕੋਈ ਹੋਰ ਜੀ?
ਉਹ ਇਸ ਲਈ ਅਖੀਰਲੀ ਗੱਲ ਆ ਜੀ, ਭਗਵੰਤ ਮਾਨ ਸਾਹਿਬ ਨੂੰ ਕਹਿਓ ਗੋਲਡ ਗਾਲਡ ਹੀ ਲੱਭ ਲੈਣ ਆਪਦੇ ਯਾਰ ਕੋਲੋਂ। ਦੂਜੀ ਗੱਲ, ਉਹ ਗਲੌਕ ਦਾ ਪਿਸਟਲ ਲੱਭ ਲੈਣ। ਫਿਰ 22 ਕਰੋੜ ਦਾ ਜੈਪਾਲ ਭੁੱਲਰ ਦਾ ਮਾਲ ਪਿਆ, ਦੋ ਫਲੈਟ ਕਿੱਥੇ ਨੇ? ਕਮੇਲੀਆ ਕਮੂਲੀਆ 'ਚ ਤਾਂ ਨਹੀਂ? ਕਮੇਲੀਆ ਪਤਾ ਨਾ, ਉਹ ਗੁੜਗਾਉਂ ਸਭ ਤੋਂ ਮਹਿੰਗੇ ਫਲੈਟ ਕਹਿੰਦੇ ਉੱਥੋਂ ਦੇ ਵਿਕਦੇ ਆ, ਕਿਤੇ ਉੱਥੇ ਤਾਂ ਨਹੀਂ? ਫਿਰ ਉਹਦੇ 'ਚ ਕਹਿੰਦਾ ਹਾਂ ਕੱਲਾ ਪੋਸਤ ਪੂਸਤ ਦਾ ਕੰਮ ਕਰਦਾ, ਆਪ ਹੀ ਦੱਸਦਾ ਅੰਮ੍ਰਿਤਪਾਲ ਕੀ ਆ ਫੀਮ ਪੋਸਤ ਉਹੋ ਜਿਹੀ ਚੀਜ਼ ਤਾਂ ਅੱਗੇ ਪਿੱਛੇ ਭੇਜ ਦਿੰਦਾ, ਹੋਰ ਨਹੀਂ ਕੁਝ ਕਰਦਾ, ਚੰਗਾ ਕਹਿੰਦਾ। ਇਸ ਲਈ ਪਤਾ ਤਾਂ ਕਰ ਲਿਓ ਭਾਈ ਕਿ ਕੀ ਤੁਹਾਡੀ ਰਿਸ਼ਤੇਦਾਰੀ ਆ ਇਹਦੇ ਨਾਲ, ਜੈਪਾਲ ਭੁੱਲਰ ਨਾਲ ਤੇ ਅਰਸ਼ ਡੱਲੇ ਨਾਲ ਜਾਂ ਲਾਰੈਂਸ ਬਿਸ਼ਨੋਈ ਨਾਲ, ਕਿਸੇ ਨੂੰ ਪੁੱਛਣ ਹੀ ਨਹੀਂ ਦਿੰਦੇ ਕੁਝ। ਦੱਸੋ ਜੀ ਹੋਰ ਕੋਈ।
ਮਜੀਠੀਆ ਸਾਹਿਬ, ਜਦੋਂ ਤੁਸੀਂ ਪਿਛਲੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਉਹ ਕਈ ਸਬੂਤ ਵੀ ਰੱਖੇ ਸੀ, ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕੀਤਾ?
ਮੇਰੇ ਨਾਲ ਕੰਟੈਕਟ ਕੀਤਾ?
ਮਤਲਬ ਕਿਸੇ ਨੇ ਤੁਹਾਡੇ ਸਬੂਤ ਦੇਣ ਵਾਸਤੇ, punjab police ਨੂੰ ਕੋਈ ਜਾਂਚ ਵਾਸਤੇ ਜਾਂ ਤੁਹਾਡੇ ਨਾਲ ਕੋਈ ਸੰਪਰਕ ਕੀਤਾ?
ਉਹ ਮੇਰੇ ਨਾਲ ਲੱਗਦਾ ਤੈਨੂੰ? ਮੇਰੇ ਨਾਲ ਤਾਂ ਉੱਥੇ ਕੰਟੈਕਟ ਹੋਇਆ ਸੀ ਜਿੱਦਣ 25 ਤਰੀਕ ਸੀ। ਮੇਰੇ ਨਾਲ ਨਹੀਂ ਕੰਟੈਕਟ ਕਰਦਾ। ਇਹਦਾ ਕੰਟੈਕਟ ਹੈ ਸਭ ਆ ਪੁੱਠੇ ਸਿੱਧੇ ਬੰਦਿਆਂ ਨਾਲ। ਇਹਦਾ ਕੰਟੈਕਟ ਹੈ ਭਗਵੰਤ ਮਾਨ ਦਾ ਬਾਪੂ ਤਰਸੇਮ ਸੋ ਨਾਲ, ਇਹਦਾ ਕੰਟੈਕਟ ਹੈ ਅੰਮ੍ਰਿਤਪਾਲ ਨਾਲ, ਇਹਦਾ ਕੰਟੈਕਟ ਹੈ ਆ ਉਹਦੇ ਭਰਾ ਹਰਪ੍ਰੀਤ ਨਾਲ। ਮੇਰੇ ਨਾਲ ਕਰ ਗਰੀਬ ਨਾਲ ਕਾਹਦਾ? ਜਾਂ ਇਹਦਾ ਕੰਟੈਕਟ ਆ ਭੰਗੂ ਨਾਲ, ਮੇਰੇ ਨਾਲ ਕਾਹਦਾ ਕੰਟੈਕਟ ਹੈ? ਭੰਗੂ ਨਾਲ ਤਾਂ ਕਹਿੰਦੇ ਕੰਟੈਕਟ ਵੀ ਆ ਤੇ ਕੰਟਰੈਕਟ ਵੀ ਆ।
ਤੁਸੀਂ ਕਿਹਾ ਜੀ ਵੀ ਪੰਜਾਬ ਦਾ ਮਾਹੌਲ ਆ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਪੁਲਿਸ ਅਫਸਰਾਂ ਬਾਰੇ ਵੀ ਤੁਸੀਂ ਗੱਲ ਕੀਤੀ, ਕਿਹੜੇ ਪੁਲਿਸ ਅਫਸਰ ਆ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ?
ਦੇਖੋ, ਕਈ ਪੁਲਿਸ ਵਾਲੇ ਨਹੀਂ ਚਾਹੁੰਦਿਆਂ ਹੋਇਆਂ ਵੀ ਕੁਛ ਚੰਗੇ ਚੰਗੇ ਤਾਂ ਕਈ ਹੋ ਗਏ ਪਾਸੇ, ਨਗੇਸ਼ਵਰ ਰਾਓ ਸਾਹਿਬ ਹੋ ਗਏ, ਪ੍ਰਬੋਧ ਜੀ ਸੀਗੇ, ਹੁਣ ਰਿਟਾਇਰ ਹੋ ਗਏ, ਪਾਸੇ ਹੋ ਗਏ, ਬੜੀ ਲੰਮੀ ਲਿਸਟ ਹੈ ਆ। ਇਹਦੇ ਵਿਚਾਰੇ ਦੀ ਕੀ ਗਲਤੀ ਆ? ਹੁਣ ਤਾਂ ਮਹੀਨਾ ਪਹਿਲਾਂ ਤਾਂ ਅਸੀਂ ਕਿਹਾ ਬਹੁਤ ਚੰਗਾ ਪਰਮਾਰ ਲਾਇਆ ਸੀ, ਹੁਣ ਕੀ ਇਹਦੇ 'ਚ ਨੁਕਸ ਪੈ ਗਿਆ ਮਹੀਨੇ 'ਚ? ਨਹੀਂ ਇਹ ਤੁਹਾਡਾ ਮੀਆਂ ਮਿੱਠੂ ਬਣਿਆ ਤੇ ਮਾੜਾ ਹੋ ਗਿਆ। ਇਸ ਲਈ ਪੁਲਿਸ ਦੀ ਪੁਲਿਟਿਸਾਈਜੇਸ਼ਨ ਇਹ ਤਾਂ ਸਭ ਨੂੰ ਪਤਾ ਯਾਰ। ਇੰਟੈਲੀਜੈਂਸ ਮਹਿਕਮਾ ਤਾਂ ਭਗਵੰਤ ਮਾਨ ਆਪ ਹੀ ਮੰਗੀ ਜਾ ਰਿਹਾ ਵਿਧਾਨ ਸਭਾ 'ਚ ਕਿ ਇਹ ਤੁਹਾਡੇ ਤੇ ਨਜ਼ਰ ਰੱਖਣ ਲਈ ਰੱਖੀ ਆ। ਇੰਟੈਲੀਜੈਂਸ ਤਾਂ ਸਟੇਟ ਦੀ ਦੇਣ ਲਈ ਰੱਖੀ ਨਹੀਂ, ਟੂ ਪ੍ਰੀਵੈਂਟ ਕ੍ਰਾਈਮ। ਇਸ ਲਈ ਇੰਟੈਲੀਜੈਂਸ ਫੇਲੀਅਰ ਹੋ ਰਿਹਾ ਤਦੇ ਬੰਬ ਬਲਾਸਟ ਹੋ ਰਿਹਾ। ਇਸ ਲਈ ਪੁਲਿਟਿਸਾਈਜੇਸ਼ਨ ਆਫ ਪੁਲਿਸ ਆ ਬੜੇ ਵੱਡੇ ਪੱਧਰ ਤੇ ਪੈਮਾਨੇ 'ਚ, ਔਰ ਚੰਗੇ ਅਫਸਰ ਗੁਰਕੀਰਤ ਕਿਰਪਾਲ ਸਾਹਿਬ ਹੋ ਗਏ ਖੁੱਡੇ ਲਾਈਨ, 3 ਸਾਲ ਤੁਸੀਂ ਵਰਿੰਦਰ ਕੁਮਾਰ ਨੂੰ ਲਾ ਕੇ ਰੱਖਿਆ ਹਵਾ 'ਚ। ਕਿੰਨੇ ਨੇ ਜਿਹੜੇ ਹਵਾ 'ਚ? ਤੁਸੀਂ ਗਿਣਤੀ ਵੇਖਣ ਲੱਗੋ ਤਾਂ ਮੈਨੂੰ ਲੱਗਦਾ ਅੱਧੀ ਤੋਂ ਵੱਧ ਪੁਲਿਸ ਫੋਰਸ ਹਵਾ 'ਚ ਹੈ ਤੇ ਗਰਾਊਂਡ 'ਚ ਤਾਂ ਘੱਟ ਹੀ ਆ।
31 ਤਰੀਕ ਤੱਕ ਕਿਹਾ, ਮਈ ਤੱਕ ਵੀ ਅਸੀਂ ਨਸ਼ਾ ਪੰਜਾਬ ਦੇ ਵਿੱਚ ਬਿਲਕੁਲ ਖਤਮ ਕਰ
31।
ਸੀਐਮ ਰਿਜ਼ਾਈਨ ਕਰ ਦੂ ਉਹ ਤੋਂ ਬਾਅਦ।
ਉਸ ਤੋਂ ਬਾਅਦ ਸੀਐਮ ਸਾਹਿਬ ਅਸਤੀਫਾ ਦੇ ਦੇਣਗੇ, ਦੇ ਦੇਣਗੇ। ਮੈਨੂੰ ਲੱਗਦਾ ਉਸ ਤੋਂ ਬਾਅਦ ਦੋ ਕੰਮ ਹੋਣੇ ਆ, ਜਾਂ ਸੀਐਮ ਦਾ ਅਸਤੀਫਾ ਹੋਣਾ ਬਣਦਾ ਤੇ ਜਾਂ ਪੁਲਿਸ ਨੇ ਕੇਸ ਹੀ ਰਜਿਸਟਰ ਕਰਨੇ ਬੰਦ ਹੋ ਜਾਣੇ। ਇਸ ਲਈ ਡਰੱਗ ਵਾਲਿਆਂ ਨੂੰ ਵੈਸੇ ਮੌਜ ਲੱਗ ਜਾਣੀ ਕਿ 31 ਔਖੇ ਸੌਖੇ ਕੱਟ ਲਓ, ਮੁੜ ਕੇ ਕਿਸੇ ਨੇ ਪਰਚਾ ਨਹੀਂ ਦੇਣਾ, ਕਿਉਂਕਿ ਜੇ ਦਿੱਤਾ ਤੇ ਪੁਲਿਸ ਵਾਲਾ ਮਰੂ ਕਿ ਤੂੰ ਖਤਮ ਨਹੀਂ ਕੀਤੀ। ਦੋਵੇਂ ਪਾਸੇ ਹੀ ਗੋਲ ਹੀ ਹੈ ਇਹਨਾਂ ਦਾ, ਜਿਹੜਾ ਮਰਜ਼ੀ ਪਾਸੇ, ਜਾਂ ਸੀਐਮ ਜਾਊ ਜਾਂ ਅਫਸਰ ਜਾਣਗੇ, ਦੋਵੇਂ ਰਿਜ਼ਲਟ ਤਾਂ ਇੱਕੋ ਹੀ ਨਿਕਲਣਾ।
ਮਜੀਠੀਆ ਸਾਹਿਬ, ਸਰਕਾਰ ਦੀ ਸਿੱਖਿਆ ਕ੍ਰਾਂਤੀ, ਜਿਹੜੀ ਸਿੱਖਿਆ ਕ੍ਰਾਂਤੀ ਚਲਾ ਰਹੀ।
ਹਾਂਜੀ, ਆ ਪਖਾਨਿਆਂ ਤੋਂ ਸ਼ੁਰੂ ਹੋਈ ਆ, ਬੜੀ ਤੇਜ਼ੀ ਨਾਲ ਚੱਲ ਰਹੀ ਹੈ, ਪਤਾ ਨਹੀਂ ਕਿੱਥੇ ਤੱਕ ਜਾਂਦੀ ਹੈ। ਤੁਹਾਡੇ ਸਾਹਮਣੇ ਆ ਮੇਰਾ ਵੀਰ, ਮੇਰੇ ਤੋਂ ਕੀ ਸੁਣਨਾ ਤੁਸੀਂ, ਇੰਨਾ ਕੁ ਛਾਪਤਾ ਉਹ ਕ੍ਰਾਂਤੀ ਬਾਰੇ ਕਿ ਇਹਨਾਂ ਨੂੰ ਸ਼ਰਮ ਆ ਗਈ, ਇਹ ਵੀ ਛੱਡ ਗਏ ਕ੍ਰਾਂਤੀ ਨੂੰ ਵਿੱਚ। ਹੁਣ ਤਾਂ ਇਹ ਨਵੀਂ ਕ੍ਰਾਂਤੀ ਲਿਆਉਣ ਨੂੰ ਫਿਰਦੇ ਆ ਭੰਗੂ ਨਾਲ। ਬਚ ਜੋ, ਮੈਂ ਤੁਹਾਨੂੰ ਸਭ ਨੂੰ ਕਹਿ ਰਿਹਾ ਬਚ ਜੋ, ਪਤਾ ਨਹੀਂ ਕਿਹਦੀ ਕੁਰਸੀ ਥੱਲੇ ਕਿਹੜਾ ਬੰਬ ਫਿੱਟ ਹੋ ਜਾਣਾ, ਮੁੜ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਫਿਰਾਂਗੇ ਇੱਥੇ। ਇਹਨਾਂ ਦਾ ਪਤਾ ਲੱਗਣ ਡਿਆ ਇਹ ਕੌਣ ਕੀ ਕਰਦੇ ਫਿਰਦੇ ਆ। ਅਲੀ ਬਾਬਾ 40 ਚੋਰਾਂ ਦਾ ਵੀ ਪਤਾ ਸੀ, ਇਹ ਤਾਂ ਪਤਾ ਹੀ ਨਹੀਂ ਕਿਹੜੇ ਕਿਹੜੇ ਰੂਪ 'ਚ ਫਿਰਦੇ ਆ। ਮੈਨੂੰ ਇਹ ਨਹੀਂ ਸਮਝ ਆਈ, ਜਿਹੜਾ ਆਪ ਮੰਨੀ ਜਾਂਦਾ ਕਿ ਮੈਂ ਇੰਨੇ ਬੰਬ ਚਲਾਏ ਆ, ਇੰਨੇ ਬੰਦੇ ਮਾਰੇ, ਉਹਨੂੰ ਸਟੇਜ ਤੇ ਬਿਠਾ ਕੇ ਤੂੰ ਡਰਾਉਣਾ ਦੂਜਿਆਂ ਨੂੰ ਕਿ ਚੁੱਪ ਕਰ ਜਾਓ, ਨਹੀਂ ਤਾਂ ਤੁਹਾਡਾ ਮੇਰਾ ਬੈਠਿਆ ਹਿੱਟਮੈਨ ਮਾਰੂ ਗੋਲੀ। ਮੈਨੂੰ ਲੱਗਦਾ ਤੈਨੂੰ ਤਾਂ ਨਹੀਂ ਇਕੱਲੇ ਨੂੰ ਡਰਾਉਂਦੇ ਸੀ, ਦੋ ਚਾਰਾਂ ਨੂੰ ਹੋਰ ਵੀ ਸੁਨੇਹਾ ਘਲਾਉਂਦੇ। ਉਹ ਜਿਹੜਾ ਉਹਦਾ ਸੈਕਟਰੀ ਹੈ, ਉਹ ਜਿਹੜਾ PWD ਦਾ ਸੈਕਟਰੀ ਆ, ਉਹ ਤੁਹਾਨੂੰ ਲੱਗਦਾ ਭੰਗੂ ਨੂੰ ਕੁਝ ਕਹਿ ਸਕੂ? ਉਹ ਭਾਵੇਂ ਕਰੋੜਾਂ ਰੁਪਈਏ ਖਾ ਜੇ, ਉਹਨੇ ਪਤਾ ਨਹੀਂ ਕਹਿਣਾ ਕਿ ਪਤੰਦਰ ਕਿਤੇ ਹੋਰ ਹੀ ਨਾ ਮਰਵਾ ਦੇਵੇ। ਹਰ ਬੰਦੇ ਨੂੰ ਆਪਦੀ ਜਾਨ ਕੀਮਤੀ ਆ ਭਰਾ।
ਪੰਕਜ ਕਰਕੇ ਆਇਆ।
मजीठिया साहब, अमृतसर में अभी 2 दिन पहले RDX recover हुआ, 4.5 किलो ग्रेनेड मिल रहे हैं। इससे पहले भी कई मॉड्यूल बस्ट हुए। कैसे देखते हो सर इसको, पंजाब में जो स्थिति?
ਨਹੀਂ, it's ਵਰੀਸਮ ਜੀ, ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਐਂਡ ਮੈਂ ਫੇਰ ਕਹੂੰਗਾ ਜੀ, recovery is part of the reality only. ਬਹੁਤ ਕੁਝ ਇਹ ਜਿਹਾ ਹੈ ਜਿਹੜੀ ਰਿਕਵਰੀ ਅਗਰ ਟਾਈਮ ਨਾਲ ਹੁੰਦੀ ਤੇ ਕਾਲੀਆ ਸਾਹਿਬ ਦੇ ਘਰੇ ਨਾ ਚੱਲਦੀ ਜੀ, ਬੰਮ ਨਾ ਚੱਲਦਾ, ਕਈ ਥਾਣਿਆਂ 'ਚ ਨਾ ਚੱਲਦਾ, ਕੋਈ ਹੋਰ ਕਿਲਿੰਗਸ ਨਾ ਹੁੰਦੀਆਂ। ਇਸ ਲਈ ਰਿਕਵਰੀ ਹੋਈ ਆ, ਉਸ ਨੂੰ ਤਾਂ ਮੈਂ ਠੀਕ ਹੀ ਕਹੂੰਗਾ, ਮਗਰ ਕੀ ਹਲੇ ਜਿੰਨਾ ਆਇਆ ਹੋਇਆ ਕ੍ਰਾਸ ਬਾਰਡਰ ਤੋਂ, ਕੀ ਉਹਦੀ ਸਭ ਦੀ ਰਿਕਵਰੀ ਹੋ ਗਈ ਆ? Answer is no. ਕੱਲ ਵੀ ਦੇਖੋ 7 ਪਿਸਟਲ ਰਿਕਵਰ ਹੋਏ ਆ ਇੱਕ ਜ਼ਿਲ੍ਹੇ ਚੋਂ, ਚ 2 ਗਲੌਕ ਨੇ, 2 5 30 ਬੋਰ ਨੇ। ਕੋਈ ਛੋਟੀ ਮੋਟੀ ਰਿਕਵਰੀ ਤਾਂ ਹੈ ਨਹੀਂ। These are sophisticated weapons, targeted killing ਲਈ ਵਰਤੇ ਜਾਣੇ ਸੀ।
Majithia साहब, जो pahalgam attack हुआ उसके बाद सेंटर ने कड़े स्टेप लिए हैं। एज अ बॉर्डर स्टेट आप इस सिचुएशन को कैसे देखते हैं? क्योंकि कहीं ना कहीं तनाव बढ़ता जा रहा है।
ਦੇਖੋ, it's very unfortunate ਜੀ ਜੋ ਕੁਝ ਹੋਇਆ ਪਹਿਲਗਾਮ 'ਚ। How the situation is being handled, I am nobody to comment on it ਜੀ, because emotions involved ਹੈ, people have died. Jammu Kashmir ਵੀ ਸਫਰ ਕਰ ਰਿਹਾ। ਆਫਟਰ ਆਲ ਜਿਹੜੇ 26 ਬੰਦੇ ਮਰੇ ਸੀ, ਉਹਦੇ 'ਚ ਇੱਕ ਜਿਹਨੇ ਲੋਕਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਘੋੜਾ ਚਾਲਕ ਕਸ਼ਮੀਰੀ ਮੁਸਲਮਾਨ ਭਰਾ ਸੀ, ਉਹਦੀ ਵੀ ਜਾਨ ਗਈ ਹੈ। ਦਿਹਾੜੀ ਕਰਕੇ ਉਹ ਆਪਦਾ ਗੁਜ਼ਰ ਕਰਦਾ ਸੀ। ਔਰ ਜੇ ਟੂਰਿਜ਼ਮ ਦਾ ਲਾਸ ਹੋਇਆ ਤੇ ਜੰਮੂ ਕਸ਼ਮੀਰ ਸਟੇਟ ਨੂੰ ਹੋਣਾ, ਸਭ ਤੋਂ ਵੱਡਾ ਲਾਈਵਲੀਹੁੱਡ ਦਾ ਲਾਸ ਉਹਨਾਂ ਨੂੰ ਹੋਣਾ। Hill state survive on tourism. So ਹਾਂ, ਉਹਦੇ ਰਿਐਕਸ਼ਨ 'ਚ ਅੱਜ ਕਈ ਉੱਥੋਂ ਦੇ ਪੋਲੀਟੀਕਲ ਲੀਡਰਸ ਬੋਲੇ ਨੇ ਕਿ ਕੀ ਕੁਝ ਹੋ ਰਿਹਾ। So I think I am not the right person to comment, but ਇਹ ਚਿੰਤਾਜਨਕ ਹੈ ਜੀ ਜੋ ਕੁਝ ਹੋ ਰਿਹਾ, and I can only pray and wish ਕਿ ਪੀਸ ਰਿਟਰਨਸ ਜੀ। Thank you.
ਇੱਕ ਮੁੰਡੀਆਂ ਦੇ ਗਨਮੈਨ ਤੇ ਗੋਲੀ ਲੱਗੀ ਜੀ, ਉਹਦੇ ਬਾਰੇ।
ਕਿੱਧਰੋਂ ਆ ਰਹੀ ਇਹ ਗੋਲੀ? ਕਿੱਧਰੋਂ ਆ ਰਹੀ ਗੋਲੀ ਇਹ? ਕਿਹਨੇ ਸਵਾਲ ਕਿਹਨੇ ਕੀਤਾ? ਮੈਨੂੰ ਤਾਂ ਹੁਣ ਨਹੀਂ ਪਤਾ
ਉਹ ਇਸ਼ੂ।
ਯਾਰ, ਮੈਨੂੰ ਉਹਦਾ ਪਤਾ ਹੀ ਨਹੀਂ, ਇਹਦਾ ਤਾਂ ਮੁੰਡੀਆਂ ਹੀ ਦੱਸ ਸਕਦਾ।